ਹਾਂਜੀ ਮੰਤਰੀ ਸਾਹਿਬ। ਹਾਂਜੀ ਸਿੱਧੂ ਜੀ।
ਜੀ ਸਰ।
ਜੀ ਸਰ।
ਸਭ ਤੋਂ ਪਹਿਲਾਂ ਤੇ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਸ਼ਾਰਟ ਜਿਹੇ ਨੋਟਿਸ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਅੱਜ ਵੈਸੇ ਵੀ ਬਹੁਤ ਮਹਾਨ ਤੇ ਪਵਿੱਤਰ ਦਿਨ ਆ। ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਮੈਂ ਜਿਸ ਮਕਸਦ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਹਾਂ, ਉਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਵਿਸਾਖੀ ਦੇ ਉੱਤੇ ਜਿਹੜਾ ਵਾਢੀ ਦਾ ਕੰਮ ਆ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਵੈਸੇ ਤਾਂ 1 ਅਪ੍ਰੈਲ ਤੋਂ ਹੀ ਸ਼ੁਰੂ ਹੋਇਆ। ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਣਕ ਪੱਕੀ ਹੋਈ ਹੁੰਦੀ ਹੈ ਤੇ ਕਈ ਘਟਨਾਵਾਂ ਜਿਹੜੀਆਂ ਨੇ ਫਾਇਰ ਦੀਆਂ, ਅੱਗ ਲੱਗਣ ਦੀਆਂ, ਉਹ ਵਾਪਰ ਜਾਂਦੀਆਂ ਨੇ। ਸੋ ਅਸੀਂ ਉਹਨਾਂ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ, ਕਣਕ ਦੀ ਫਸਲ ਨੂੰ ਬਚਾਉਣ ਵਾਸਤੇ ਅਸੀਂ PSPCL ਵੱਲੋਂ ਇੱਕ ਕੰਟਰੋਲ ਰੂਮ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਆ, ਤਾਂ ਕਿ ਲੋਕ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹ ਉੱਥੇ ਸਾਨੂੰ ਕੋਈ ਕੰਪਲੇਂਟ ਕਰ ਸਕਣ ਜਿੱਥੇ ਵੀ ਕੋਈ ਅੱਗ ਲੱਗਣ ਦੀ ਘਟਨਾ ਜਿਹੜੀ ਆ ਉਹ ਵਾਪਰਦੀ ਹੈ। ਸੋ ਅਸੀਂ ਦੋ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਨੇ, 9646106835, ਦੂਸਰਾ ਨੰਬਰ ਹੈ ਜੀ 9646610836। ਇਹਦੇ 'ਤੇ ਕੋਈ ਵੀ ਵਿਅਕਤੀ ਜੇ ਤਾਰਾਂ ਢਿੱਲੀਆਂ ਨੇ, ਤਾਰਾਂ ਲਮਕਦੀਆਂ ਨੇ ਜਾਂ ਕਿਤੇ ਕੋਈ ਸਪਾਰਕਿੰਗ ਹੋ ਰਹੀ ਆ ਜਿਹਦੇ ਨਾਲ ਕਣਕ ਦੀ ਫਸਲ ਨੂੰ ਨੁਕਸਾਨ ਹੋ ਸਕਦਾ ਹੈ, ਤੇ ਉਹ ਇਹਨਾਂ ਕੰਪਲੇਂਟ ਨੰਬਰ ਉੱਤੇ ਕਾਲ ਕਰਕੇ ਦੱਸ ਸਕਦੇ ਨੇ, ਜਾਂ ਫਿਰ WhatsApp 'ਤੇ ਸੰਬੰਧਿਤ ਜਿਹੜੀਆਂ ਤਾਰਾਂ ਢਿੱਲੀਆਂ ਨੇ ਜਾਂ ਨੀਵੀਆਂ ਨੇ ਜਾਂ ਕੋਈ ਖੰਭੇ ਦੀ ਜਾਂ ਕੋਈ ਟਰਾਂਸਫਾਰਮਰ ਦੀ ਜਾਂ ਕਿਤੇ ਵੀ ਕੋਈ ਪ੍ਰੋਬਲਮ ਆ, ਤੇ ਉਹਦੀ ਪਿਕ ਜਿਹੜੀ ਆ ਉਹ ਕਲਿੱਕ ਕਰਕੇ ਤੇ ਉਹ ਵੀ ਇਹਨਾਂ ਨੰਬਰਾਂ 'ਤੇ ਭੇਜ ਸਕਦੇ ਨੇ। ਇਸ ਤੋਂ ਇਲਾਵਾ 1912 'ਤੇ ਵੀ ਕਾਲ ਜਿਹੜੀ ਆ ਉਹ ਕੀਤੀ ਜਾ ਸਕਦੀ ਆ, ਤਾਂ ਕਿ ਅਸੀਂ ਜਿਹੜੀ ਸਾਡੀ ਪੱਕੀ ਹੋਈ ਕਣਕ ਦੀ ਫਸਲ ਆ ਉਹਨੂੰ ਅੱਗ ਦੀ ਮਾਰ ਤੋਂ ਜਿਹੜਾ ਆ ਉਹ ਬਚਾ ਸਕੀਏ। ਇਸ ਤੋਂ ਇਲਾਵਾ ਮੈਂ ਆਪਣੇ ਵੱਲੋਂ ਅਪੀਲ ਵੀ ਕਰਦਾ ਕਿਸਾਨ ਭਰਾਵਾਂ ਨੂੰ ਕਿ ਜਿੱਥੇ ਜਿੱਥੇ ਵੀ ਕਿਤੇ ਮੰਨ ਲਓ ਟਰਾਂਸਫਾਰਮਰ ਉੱਤੇ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੋਈ ਸਪਾਰਕ ਹੋ ਸਕਦਾ ਹੈ, ਤੇ ਉਹਦੇ ਥੱਲੇ ਹੇਠਾਂ ਜਿਹੜੀ ਕਣਕ ਆ, ਲਗਭਗ ਮਰਲਾ ਡੇਢ ਮਰਲਾ ਆਉਂਦਾ, ਉਹਨੂੰ ਪਹਿਲਾਂ ਕੱਟ ਕੇ ਤੇ ਉਹ ਜਗ੍ਹਾ ਜਿਹੜੀ ਆ ਉਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਜਾਵੇ, ਤਾਂ ਕਿ ਜੇ ਕੋਈ ਚੰਗਿਆੜੀ ਇਸ ਤਰ੍ਹਾਂ ਡਿੱਗਦੀ ਵੀ ਆ ਤਾਂ ਉਹ ਸਾਰੀ ਕਣਕ ਨੂੰ ਜਿਹੜਾ ਆ ਉਹ ਨੁਕਸਾਨ ਨਾ ਪਹੁੰਚਾਵੇ। ਇਸ ਤੋਂ ਇਲਾਵਾ ਜਿਹੜੀ ਰਹਿੰਦ ਖੂੰਹਦ ਆ ਉਹਨੂੰ ਵੀ ਅੱਗ ਨਾ ਲਾਈ ਜਾਵੇ, ਕਿਉਂਕਿ ਜੇ ਰਹਿੰਦ ਖੂੰਹਦ ਨੂੰ ਵੀ ਥੋੜ੍ਹੀ ਬਹੁਤੀ ਕਿਤੇ ਅੱਗ ਲਾਉਣ ਦੀ ਲੱਗਦੀ ਆ ਤਾਂ ਉਹ ਬਾਕੀ ਖੇਤਾਂ ਦੇ ਵਿੱਚ ਵੀ ਜਿਹੜੀ ਅੱਗ ਆ ਉਹ ਫੈਲ ਸਕਦੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਜ਼ਿਆਦਾ ਕਟਾਈ ਜਿਹੜੀ ਆ ਉਹ ਜਿਹੜੀ ਕੰਬਾਈਨ ਮਸ਼ੀਨਾਂ ਦੇ ਨਾਲ ਹੀ ਜਿਹੜੀ ਆ ਉਹ ਹੋ ਰਹੀ ਆ। ਸੋ ਕਈ ਵਾਰੀ ਇਸ ਤਰ੍ਹਾਂ ਵੇਖਣ ਦੇ ਵਿੱਚ ਆਉਂਦਾ ਹੈ ਕਿ ਕੋਈ ਸੋਟੀ ਲੈ ਕੇ ਜਾਂ ਵਾਂਸ ਲੈ ਕੇ ਅਤੇ ਉਹਦੇ ਨਾਲ ਤਾਰਾਂ ਉੱਪਰ ਲੋਕ ਚੁੱਕ ਕੇ ਅਤੇ ਥੱਲਿਓਂ ਦੀ ਕੰਬਾਈਨ ਜਿਹੜੀ ਆ ਉਹ ਲੰਘਾਉਣ ਦੀ ਕੋਸ਼ਿਸ਼ ਕਰਦੇ ਨੇ। ਇਹੋ ਜਿਹਾ ਕੁਝ ਨਾ ਕੀਤਾ ਜਾਵੇ, ਰਾਦਰ ਸਾਡੇ ਡਿਪਾਰਟਮੈਂਟ ਨੂੰ ਜਿਹੜਾ ਆ ਉਹ ਇਨਫੋਰਮ ਕੀਤਾ ਜਾਵੇ, ਅਸੀਂ ਉਹਦੇ ਵਾਸਤੇ ਉਚਿਤ ਪ੍ਰਬੰਧ ਜਿਹੜੇ ਆ ਇਮੀਡੀਏਟਲੀ ਕਰ ਦਿਆਂਗੇ। ਕਈ ਲੋਕ ਜੀਓ ਸਵਿੱਚ ਜਿਹੜੇ ਨੇ ਉਹਨਾਂ ਨੂੰ ਵੀ ਆਪਣੇ ਆਪ ਕੱਟ ਕੇ ਅਤੇ ਕੁਝ ਆਪ ਹੀ ਜਿਹੜੀ ਆ ਕੋਈ ਰਿਪੇਅਰ ਜਾਂ ਕੋਈ ਇਹੋ ਜਿਹੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ। ਕਈ ਵਾਰੀ ਇਹੋ ਜਿਹੀਆਂ ਗੱਲਾਂ ਬਹੁਤ ਘਾਤਕ ਹਾਦਸਿਆਂ ਨੂੰ ਜਨਮ ਦੇ ਦਿੰਦੀਆਂ ਨੇ, ਸੋ ਇਹੋ ਜਿਹਾ ਕੰਮ ਨਾ ਕੀਤਾ ਜਾਵੇ। ਕਈ ਸਾਡੇ ਲੋਕ ਜਿਹੜੇ ਨੇ, ਖਾਸ ਤੌਰ 'ਤੇ ਪ੍ਰਵਾਸੀ ਭਾਰਤੀ ਜਿਹੜੇ ਨੇ, ਉਹ ਕਈ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਆਉਂਦੇ ਨੇ, ਉਹ ਕਣਕ ਦੀ ਫਸਲ ਦੇ ਨਾਲ ਹੀ ਕੋਈ ਸਮੋਕਿੰਗ ਵਗੈਰਾ ਕਰ ਦਿੰਦੇ ਨੇ, ਸਿਗਰਟ ਬੀੜੀ ਪੀਣੀ ਸ਼ੁਰੂ ਕਰ ਦਿੰਦੇ ਨੇ। ਕਈ ਵਾਰੀ ਉਹਦੇ ਨਾਲ ਵੀ ਇਹ ਘਟਨਾ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ। ਸੋ ਮੈਂ ਇਹ ਵੀ ਅਪੀਲ ਕਰੂੰਗਾ ਕਿ ਕਣਕ ਦੀ ਫਸਲ ਦੇ ਲਾਗੇ ਬਿਲਕੁਲ ਹੀ ਕੋਈ ਇਹੋ ਜਿਹਾ ਕੰਮ ਜਿਹੜਾ ਆ ਉਹ ਨਾ ਕੀਤਾ ਜਾਵੇ, ਤਾਂ ਕਿ ਅਸੀਂ ਦੇਖੋ ਕਿੰਨਾ ਚਿਰ ਲੱਗ ਜਾਂਦਾ ਸਾਨੂੰ ਫਸਲ ਪਾਲਦਿਆਂ, ਕਿੰਨਾ ਉਹਦੇ 'ਤੇ ਖਰਚਾ ਹੁੰਦਾ ਹੈ, ਔਰ ਜੇ ਇੱਕ ਸਾਡੀ ਛੋਟੀ ਜਿਹੀ ਅਣਗਹਿਲੀ ਕਾਰਨ ਅਜਿਹੀ ਘਟਨਾ ਵਾਪਰ ਜੇ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਆ ਉਹ ਹੋ ਜਾਂਦੇ ਨੇ। ਸੋ ਮੇਰੀ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਢਿੱਲੀਆਂ ਤਾਰਾਂ ਦੀ, ਕੋਈ ਨੀਵੀਆਂ ਤਾਰਾਂ ਦੀ, ਕੋਈ ਜੀਓ ਸਵਿੱਚ ਦੀ, ਕੋਈ ਟਰਾਂਸਫਾਰਮਰ ਦੀ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਉਹਨਾਂ ਨੂੰ ਲੱਗਦੀ ਹੈ ਕਿ ਇਹ ਅੱਗ ਦੀ ਘਟਨਾ ਇਹਦੇ ਨਾਲ ਵਾਪਰ ਸਕਦੀ ਹੈ, ਤਾਂ ਇਮੀਡੀਏਟਲੀ ਜਿਹੜੇ ਮੈਂ ਦੋ ਨੰਬਰ ਦੱਸੇ ਨੇ, 964610 06835, ਦੂਸਰਾ ਨੰਬਰ 9646106836 ਜਾਂ 1912, ਜਾਂ ਫਿਰ ਸਾਡੇ ਜਿਹੜੇ ਬਿਜਲੀ ਦਫ਼ਤਰ ਨੇ ਉਹਨਾਂ ਦੇ ਵਿੱਚ ਕਈ ਵਾਰੀ ਨੀਅਰੈਸਟ ਬਿਜਲੀ ਦਫ਼ਤਰ ਸਾਡੇ ਬਿਲਕੁਲ ਨਜ਼ਦੀਕ ਹੀ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਸਾਡੇ JE ਜਾਂ SDO ਜਿਹੜੇ ਵੀ ਉੱਥੇ ਸਟਾਫ ਮੌਜੂਦ ਹੁੰਦਾ ਹੈ, ਉਹਨਾਂ ਨੂੰ ਵੀ ਘਟਨਾ ਦੀ ਸੂਚਨਾ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ।
ਸਾਹਿਬ, ਜੇਕਰ ਕਿਤੇ ਅੱਗ ਲੱਗ ਜਾਂਦੀ ਤਾਰਾਂ ਕਰਕੇ ਤੇ ਫਿਰ ਮੁਆਵਜ਼ਾ ਵੀ ਦਿੱਤਾ ਜਾਂਦਾ ਕੋਈ ਉਹਨਾਂ ਨੂੰ?
ਦੇਖੋ, ਉਹ ਸਾਡੇ PSPCL ਦੇ ਨਿਯਮ ਹੈਗੇ ਨੇ, ਉਹਦੇ ਵਿੱਚ ਅਸੀਂ ਫਿਰ ਡਿਟਰਮਨ ਕਰਦੇ ਹਾਂ ਕਿੰਨੇ ਪਰਸੈਂਟ ਜੋ ਨੁਕਸਾਨ ਹੈ, ਉਹ ਸਾਡੇ ਬਣੇ ਹੋਏ ਨੇ ਨਿਯਮ, ਉਹਨਾਂ ਦੇ ਅਨੁਸਾਰ ਮੁਆਵਜ਼ਾ ਦਿੱਤਾ ਜਾਂਦਾ।
ਸਰ, ਜਿਹੜੇ ਉਹ ਕਣਕ ਜਦੋਂ ਵੱਢੀ ਜਾਂਦੀ ਆ, ਉਸ ਤੋਂ ਬਾਅਦ ਜਦੋਂ ਉਹ ਨਾੜ ਨੂੰ ਅੱਗ ਲਾਉਂਦੇ ਆ, ਉਹ ਸੜਕ ਦੇ ਨਾਲ ਨਾਲ ਜਿਹੜੇ ਜਿਸ ਤਰ੍ਹਾਂ ਰੁੱਖ ਨੇ, ਕਿਰਕਣਾ ਜਿਹੜਾ ਹੈਗਾ ਲੋਕਾਂ ਦੀ ਆਵਾਜਾਈ ਦੇ ਵਿਘਨ ਪੈਂਦਾ, ਉਹਨਾਂ ਬਾਰੇ ਕੀ ਕਹੋਗੇ ਵੀ ਉਹ ਉਹਨਾਂ 'ਤੇ ਐਕਸ਼ਨ ਲਓਗੇ ਉਹਨਾਂ ਦੇ?
ਬਿਲਕੁਲ ਤੁਹਾਡੀ ਗੱਲ ਠੀਕ ਆ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਕਈ ਵਾਰੀ ਕਣਕ ਦੀ ਫਸਲ ਕੱਟ ਕੇ ਅਤੇ ਉਸ ਤੋਂ ਬਾਅਦ ਜਿਹੜਾ ਨਾੜ ਜਿਹੜਾ ਬਾਕੀ ਬਚਿਆ ਹੁੰਦਾ, ਉਹਨੂੰ ਅੱਗ ਜਿਹੜੀ ਆ ਉਹ ਲਾ ਦਿੱਤੀ ਜਾਂਦੀ ਹੈ, ਜਿਹਦੇ ਨਾਲ ਬਹੁਤ ਨੁਕਸਾਨ ਹੋ ਜਾਂਦੇ ਨੇ। ਕਈ ਤਾਂ ਕਣਕ ਅਜੇ ਲਾਗੇ ਖੜ੍ਹੀ ਵੀ ਹੁੰਦੀ ਹੈ, ਉਹ ਹਵਾ ਦਾ ਰੁੱਖ ਵੇਖ ਕੇ ਉੱਧਰ ਨੂੰ ਵੀ ਅੱਗ ਜਿਹੜੀ ਆ ਉਹ ਚਲੇ ਜਾਂਦੀ ਆ। ਕਈ ਵਾਰੀ ਸੜਕਾਂ ਦੇ ਉੱਤੇ ਜਿਹੜੇ ਲਾਗੋਂ ਰਾਹਗੀਰ ਹੁੰਦੇ ਨੇ, ਉਹਨਾਂ ਦੇ ਧੂੰਆਂ ਜਿਹੜਾ ਆ ਉਹ ਬਹੁਤ ਜ਼ਿਆਦਾ ਪੈਂਦਾ ਅਤੇ ਕਈ ਐਕਸੀਡੈਂਟਸ, ਦੁਰਘਟਨਾਵਾਂ ਜਿਹੜੀਆਂ ਨੇ ਵਾਪਰ ਜਾਂਦੀਆਂ ਨੇ। ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਦੇਖੋ, ਕਣਕ ਦਾ ਜੋ ਰਹਿੰਦ ਖੂੰਹਦ ਆ ਉਹਨੂੰ ਬਿਲਕੁਲ ਜਿਹੜੀ ਆ ਉਹ ਅਨਅਧਿਕਾਰਤ ਤੌਰ 'ਤੇ ਕੋਈ ਅੱਗ ਜਿਹੜੀ ਆ ਨਾ ਲਾਈ ਜਾਵੇ। ਇਸ ਤਰ੍ਹਾਂ ਮਨੁੱਖੀ ਜ਼ਿੰਦਗੀਆਂ ਦਾ ਜਾਨ ਮਾਲ ਦੀ ਜਿਹੜੀ ਆ ਉਹ ਨੁਕਸਾਨ ਹੋ ਜਾਂਦਾ। ਸੋ ਸਾਨੂੰ ਇਹੋ ਜਿਹੇ ਕੰਮਾਂ ਤੋਂ ਪਰਹੇਜ਼ ਕਰਨਾ ਚਾਹੀਦਾ ਜੀ।
ਅੰਮ੍ਰਿਤ ਸਾਹਿਬ, ਗਰਮੀ ਬਹੁਤ ਵੱਧ ਰਹੀ ਹੈ, ਡਿਮਾਂਡ ਵੀ ਵਧਣੀ ਹੈ ਬਿਜਲੀ ਦੀ, ਤਾਂ ਡਿਮਾਂਡ ਤੇ ਸਪਲਾਈ ਵਿੱਚ ਕੋਈ ਪਾੜਾ ਤੇ ਆਉਂਦੀ ਗੁੰਜਾਇਸ਼ ਕੋਈ?
ਜੀ। ਨਹੀਂ, ਕੋਈ ਪਾੜਾ ਨਹੀਂ ਆ ਜੀ। ਦੇਖੋ, ਜਿਹੜਾ ਸਾਡਾ ਝੋਨੇ ਦਾ ਸੀਜ਼ਨ ਹੈ, ਸਾਡੇ ਵਾਸਤੇ ਬਹੁਤ ਅਹਿਮ ਹੁੰਦਾ, ਕਿਉਂਕਿ ਗਰਮੀ ਹੁੰਦੀ ਆ, ਗਰਮੀ ਦੇ ਵਿੱਚ ਡਿਮਾਂਡ ਨੈਚੁਰਲੀ ਦੂਜੀ ਵੀ ਵੱਧ ਜਾਂਦੀ ਆ, ਡੋਮੈਸਟਿਕ ਵੀ ਵੱਧ ਜਾਂਦੀ ਆ, ਐਗਰੀਕਲਚਰਲ ਵੀ ਵੱਧ ਜਾਂਦੀ ਹੈ, ਕਿਉਂਕਿ ਅਸੀਂ ਏਪੀ ਕਨੈਕਸ਼ਨ ਜਿਹੜੇ ਨੇ ਉਹਨਾਂ ਨੂੰ ਵੀ ਜਿਹੜਾ ਪਾਣੀ ਮੋਟਰਾਂ ਨੂੰ ਬਿਜਲੀ ਦੇਣੀ ਹੁੰਦੀ ਆ। ਸੋ ਸਾਡੇ ਕੋਲ ਕੋਈ ਬਿਜਲੀ ਦੀ ਕਮੀ ਜਿਹੜੀ ਆ ਉਹ ਨਹੀਂ ਆ। ਸਾਡੇ ਜਿਹੜੇ ਥਰਮਲ ਪਲਾਂਟ ਨੇ ਬਿਲਕੁਲ ਫੁੱਲੀ ਚੱਲ ਰਹੇ ਨੇ ਔਰ ਜੋ ਕੋਲੇ ਦੀ ਉੱਥੇ ਲੋੜ ਹੁੰਦੀ ਆ ਉਹ ਸਾਡੇ ਕੋਲ ਜਿਹੜਾ ਉਹ ਸਫੀਸ਼ੀਐਂਟ ਕੁਆਂਟਿਟੀ ਦੇ ਵਿੱਚ ਸਾਡੇ ਕੋਲ ਕੋਲਾ ਮੌਜੂਦ ਆ ਔਰ ਸਾਡੇ ਕੋਲ ਬਿਜਲੀ ਦੀ ਕੋਈ ਕਮੀ ਨਹੀਂ ਹੈ ਜੀ।
ਮਤਲਬ ਸਾਹਿਬ, ਹਾਈ ਟੈਂਸ਼ਨ ਤਾਰਾਂ ਬੜੀਆਂ ਤੰਗ ਕਰਦੀਆਂ ਲੋਕਾਂ ਨੂੰ, ਕਿਸੇ ਟਾਈਮ ਉਸਾਰੀ ਬਾਅਦ ਚ ਹੋ ਜਾਂਦੀ ਹੈ ਤੇ ਟੈਂਸ਼ਨ ਤਾਰਾਂ ਜਿਹੜੀਆਂ ਸੜਕ ਉੱਪਰੋਂ ਲੰਘਦੀਆਂ ਬਿਲਕੁਲ ਕੋਠਿਆਂ ਤੋਂ, ਉਹਨਾਂ ਦੀ ਕੋਈ ਤਜਵੀਜ਼ ਹੈਗੀ ਕੋਈ ਹਟਾਉਣ ਦੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੱਥੇ ਹਾਈ ਟੈਂਸ਼ਨ ਤਾਰਾਂ ਲੰਘਦੀਆਂ ਹੁੰਦੀਆਂ ਨੇ, ਬੜਾ ਪਹਿਲਾਂ ਤਾਰਾਂ ਲੰਘਦੀਆਂ ਨੇ ਅਤੇ ਬਾਅਦ ਦੇ ਵਿੱਚ ਕਈ ਵਾਰੀ ਜਗ੍ਹਾ ਥੱਲੇ ਸਸਤੀ ਹੁੰਦੀ ਆ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਅਤੇ ਕਈ ਵਾਰੀ ਅਣਅਧਿਕਾਰਤ ਤੌਰ 'ਤੇ ਉਹਦੇ ਥੱਲੇ ਮਕਾਨ ਜਿਹੜੇ ਨੇ ਉਹ ਬਣਾ ਲਏ ਜਾਂਦੇ ਨੇ। ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਤੁਸੀਂ ਘਟਨਾਵਾਂ ਵੀ ਦੇਖੀਆਂ ਹੋਣਗੀਆਂ ਕਿ ਛੱਤ ਪੈ ਗਈ, ਛੱਤ ਦੇ ਉੱਤੇ ਕੋਈ ਬੱਚੇ ਖੇਡ ਰਹੇ ਸੀਗੇ ਜਾਂ ਲੰਘ ਰਹੇ ਸੀਗੇ, ਉੱਤੇ ਤਾਰਾਂ ਲੰਘ ਰਹੀਆਂ ਸੀਗੀਆਂ।
ਲੰਘ ਰਹੀਆਂ ਤਾਰਾਂ।
ਵੈਸੇ ਤਾਂ ਸਾਡੇ ਕੋਲ ਨਿਯਮ ਨੇ, ਪੂਰੇ ਨਿਯਮ ਨੇ ਸਾਡੇ ਕੋਲ ਕਿ ਕਿੰਨੇ ਮੀਟਰ ਹਾਈ ਟੈਂਸ਼ਨ ਜਾਂ ਲੋ ਟੈਂਸ਼ਨ ਦੀਆਂ ਜਿਹੜੀਆਂ ਤਾਰਾਂ ਨੇ ਉਹਦੇ 'ਤੇ ਕਿੰਨੀ ਡਿਫਰੈਂਸ ਪਾ ਕੇ ਆਪਾਂ ਉੱਥੇ ਉਸਾਰੀ ਕਰ ਸਕਦੇ ਹਾਂ, ਅਦਰਵਾਈਜ਼ ਉਸਾਰੀ ਕਰ ਨਹੀਂ ਸਕਦੇ। ਪਰ ਜੇਕਰ ਕੋਈ ਇਹੋ ਜਿਹੀ ਕੁਝ ਥਾਵਾਂ 'ਤੇ ਬਣੀਆਂ ਨੇ ਤਾਂ ਸਾਡੇ ਕੋਲ ਉਹਦੇ 'ਚ ਇੱਕ ਡਿਪੋਜ਼ਿਟ ਵਰਕ ਆ। ਡਿਪੋਜ਼ਿਟ ਵਰਕ ਦੇ ਵਿੱਚ ਜੇਕਰ ਸੰਬੰਧਿਤ ਕੰਜ਼ਿਊਮਰ ਉਹ ਡਿਪੋਜ਼ਿਟ ਵਰਕ ਦੇ ਅਨੁਸਾਰ ਉਹ ਜਿਹੜਾ ਐਸਟੀਮੇਟਡ ਅਮਾਊਂਟ ਆ ਉਹ ਜਮ੍ਹਾਂ ਕਰਵਾ ਦੇ ਅਤੇ ਉਹ ਅਸੀਂ ਹਾਈ ਟੈਂਸ਼ਨ ਜਾਂ ਦੂਸਰੀਆਂ ਤਾਰਾਂ ਜਿਹੜੀਆਂ ਨੇ ਉਸ ਤੋਂ ਪਰੇ ਵੀ ਕਰ ਦਿੰਦੇ ਹਾਂ। ਪਿੱਛੇ ਜਿਹੇ ਆਇਆ ਸੀਗਾ ਕਿ ਕਾਫੀ ਐਸਟੀਮੇਟ ਜਿਵੇਂ ਕਿ ਜ਼ਿਆਦਾ ਬਣਦੇ ਆ ਜੀ, ਨਹੀਂ ਕਰਵਾ ਸਕਦੇ। ਉਹਦੇ ਵਿੱਚ ਅਸੀਂ ਪਿਛਲੇ ਦਿਨਾਂ ਦੇ ਵਿੱਚ ਕੁਝ ਛੋਟ ਵੀ ਜਿਹੜੀ ਆ ਉਹ ਦਿੱਤੀ ਹੋਈ ਆ। ਔਰ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਦੇਖੋ, ਜ਼ਿੰਦਗੀ ਤੋਂ ਵੱਧ ਕੇ ਇੰਪੋਰਟੈਂਟ ਕੋਈ ਚੀਜ਼ ਨਹੀਂ ਹੁੰਦੀ। ਜੇਕਰ ਸਾਨੂੰ ਪਤਾ ਹੈ, ਨਿਯਮ ਬਣੇ ਨੇ ਕਿ ਇਹ ਹਾਈ ਟੈਂਸ਼ਨ ਤਾਰਾਂ ਲੰਘਦੀਆਂ ਨੇ, ਇਹਦੇ ਨੀਚੇ ਜਿਹੜੀ ਆ ਉਹ ਨਹੀਂ ਬਣਾਉਣੀ ਬਿਲਡਿੰਗ ਅਤੇ ਨਹੀਂ ਬਣਾਉਣੀ ਚਾਹੀਦੀ। ਸੋ ਜੇ ਕਿਤੇ ਬਣੀਆਂ ਵੀ ਨੇ ਤਾਂ ਮੈਂ ਇਹੀ ਕਹੂੰਗਾ ਕਿ ਐਸਟੀਮੇਟਡ ਜੋ ਅਮਾਊਂਟ ਆ ਉਹਨੂੰ ਕਰਕੇ ਉਹਨਾਂ ਨੂੰ ਜਿਹੜਾ ਉਹ ਪਰੇ ਕਰਵਾ ਲਿਆ ਜਾਵੇ।
ਸਾਹਿਬ, ਲੀਡਰ ਆਫ ਆਪੋਜੀਸ਼ਨ ਦਾ ਬਿਆਨ ਬਹੁਤ ਜ਼ਿਆਦਾ ਚਰਚਾ ਵਿੱਚ ਬਣਿਆ ਹੋਇਆ, ਜਿਹੜੇ ਉਹਨਾਂ ਨੇ ਬੰਬਾਂ ਬਾਰੇ ਗੱਲ ਆਖੀ, 50 ਬੰਬ ਜਿਹੜੇ ਕਿ ਇੱਥੇ ਆ ਚੁੱਕੇ ਨੇ, 18 ਵਿੱਚੋਂ ਫਟ ਚੁੱਕੇ ਨੇ, 32 ਹੋਰ ਜਿਹੜੇ ਕਿ ਫਟ ਸਕਦੇ ਨੇ ਇੱਥੇ।
ਦੇਖੋ, ਬੜੀ ਅਚੰਭੇ ਵਾਲੀ ਗੱਲ ਆ ਕਿ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ 50 ਬੰਬ ਆਏ ਨੇ, ਜਿਹਦੇ ਵਿੱਚੋਂ 18 ਚੱਲ ਚੁੱਕੇ ਨੇ ਔਰ 32 ਬੰਬ ਹੋਰ ਚੱਲਣੇ ਬਾਕੀ ਨੇ। ਇਹਦਾ ਮਤਲਬ ਬਹੁਤ ਪੁਖਤਾ ਸਬੂਤ ਨੇ ਉਹਨਾਂ ਕੋਲੇ। ਇਹਦਾ ਮਤਲਬ ਉਹਨਾਂ ਦੇ ਕਿਸੇ ਨਾ ਕਿਸੇ ਦੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਹੈ ਔਰ ਉਹਨਾਂ ਨੂੰ ਇਹ ਇਨਫੋਰਮੇਸ਼ਨ ਜਿਹੜੀ ਆ ਉਹ ਸਰਕਾਰ ਨਾਲ, ਇੰਟੈਲੀਜੈਂਸ ਨਾਲ, ਪੁਲਿਸ ਨਾਲ ਸਾਂਝੀ ਕਰਨੀ ਚਾਹੀਦੀ ਸੀਗੀ।
ਸਰਕਾਰ ਐਕਸ਼ਨ ਲਏਗੀ?
ਕਿਉਂਕਿ ਇਹ ਬਹੁਤ ਗੰਭੀਰ ਮਸਲਾ ਹੈ, ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਆ, ਸੁਰੱਖਿਆ ਦਾ ਮਸਲਾ ਆ। ਉਹ ਜਿਹੜੇ 32 ਆ ਕਿੱਥੇ ਕਿੱਥੇ ਫਟਣੇ ਸੀਗੇ, ਕਿੱਥੇ ਸੁੱਟਣੇ ਸੀਗੇ, ਇਹ ਵੀ ਉਹਨਾਂ ਕੋਲ ਜਾਣਕਾਰੀ ਹੋਊਗੀ। ਫਿਰ ਉਹਨਾਂ ਕੋਲ ਇਹ ਵੀ ਜਾਣਕਾਰੀ ਹੋਊਗੀ ਕਿ ਉਹ ਬੰਬ ਆਏ ਕਿੱਥੋਂ ਨੇ, ਉਹ ਵੀ ਜਾਣਕਾਰੀ ਹੋਊਗੀ। ਸੋ ਲੀਡਰ ਆਫ ਆਪੋਜੀਸ਼ਨ ਨੂੰ ਚਾਹੀਦਾ ਸੀਗਾ ਕਿ ਉਹ ਪੂਰੀ ਇਨਫੋਰਮੇਸ਼ਨ ਪਹਿਲਾਂ ਜਿਹੜੀ ਆ ਉਹ ਪੁਲਿਸ ਨੂੰ ਦਿੰਦੇ। ਜੇ ਨਹੀਂ ਵੀ ਦਿੱਤੀ ਤੇ ਹੁਣ ਵੀ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਨੂੰ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਅਸੀਂ ਰੋਕ ਸਕੀਏ ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਹੋਣ ਵਾਲੀਆਂ ਨੇ। ਹੁਣ ਮੈਂ ਦੇਖ ਰਿਹਾ ਸੀਗਾ ਕਿ ਉਹ ਕਹਿ ਰਹੇ ਜੀ ਮੈਂ ਆਪਣੇ ਸੋਰਸਸ ਰਿਵੀਲ ਨਹੀਂ ਕਰ ਸਕਦਾ, ਮੈਂ ਦੱਸ ਨਹੀਂ ਸਕਦਾ ਕਿ ਮੇਰੇ ਸੋਰਸਸ ਕਿੱਥੋਂ ਆਏ। ਇਸ ਤਰ੍ਹਾਂ ਤੇ ਗੱਲ ਨਹੀਂ ਨਾ ਚੱਲਦੀ। ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੋਵੇ ਤੇ ਤੁਸੀਂ ਆਪਦੇ ਸੋਰਸਸ, ਸਰੋਤ ਦੱਸਣ ਤੋਂ ਇਨਕਾਰ ਕਰ ਦਿਓ।
ਨਹੀਂ, ਉਹਨਾਂ ਨੇ ਕਿਹਾ ਕੇਂਦਰੀ ਏਜੰਸੀਆਂ ਨਾਲੇ ਪੰਜਾਬ ਦੀ ਇੰਟੈਲੀਜੈਂਸ ਜਿਹੜੀ ਕਿ ਕਹਿੰਦੇ ਮੈਂ ਬਹੁਤ ਸਮਾਂ ਕੰਮ ਕੀਤਾ, ਲੋਕ ਸਭਾ 'ਚ ਵੀ ਰਿਹਾ, ਮੈਂ ਰਾਜ ਸਭਾ ਵਿੱਚ ਵੀ ਰਿਹਾ ਵਾਂ ਤੇ ਬਹੁਤ ਸਾਰੇ ਸੰਪਰਕ ਨੇ ਮੇਰੇ।
ਹਾਂ, ਨਹੀਂ, ਸੰਪਰਕ ਨੇ, ਪਰ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਮੈਂ ਆਪਣੇ ਸੋਰਸਸ ਰਿਵੀਲ ਨਹੀਂ ਕਰਦਾ। ਕਿਉਂ ਨਹੀਂ ਸੋਰਸਸ ਰਿਵੀਲ ਕਰਦੇ ਜੀ, ਜਦੋਂ ਤੁਹਾਡੇ ਪਤਾ ਆ, ਤੁਹਾਡੇ ਕੋਲ ਪੁਖਤਾ ਸਬੂਤ ਨੇ? ਦੋ ਹੀ ਗੱਲਾਂ ਜੀ, ਜਾਂ ਤੇ ਉਹਨਾਂ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਬਿਆਨ ਦਿੱਤਾ, ਜਾਂ ਉਹਨਾਂ ਕੋਲ ਪੁਖਤਾ ਸਬੂਤ ਨੇ, ਜਾਂ ਉਹਨਾਂ ਨੂੰ ਪਤਾ ਹੈ ਕਿ ਇਸ ਵੇਲੇ ਉਹ 32 ਜਿਹੜੇ ਗਰਨੇਡ ਨੇ ਜਿਨ੍ਹਾਂ ਦੀ ਗੱਲ ਕਰ ਰਹੇ ਨੇ, ਉਹ ਕਿੱਥੇ ਪਏ ਨੇ। ਸੋ ਇਹ ਤੇ ਉਹਨਾਂ ਨੂੰ ਦੱਸਣਾ ਚਾਹੀਦਾ, ਆਪ ਜਾ ਕੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਾਉਣੀ ਚਾਹੀਦੀ ਆ। ਜਾਣ, ਜਾ ਕੇ ਦੱਸਣ ਕਿ ਆਹ ਦੇਖੋ ਜੀ, ਆਹ 32 ਇੱਥੇ ਇੱਥੇ ਥਾਂ ਤੇ ਪਏ।
ਉਹ ਤਾਂ ਕਹਿੰਦੇ ਸੀ ਮੈਂ ਪੁਲਿਸ ਨੂੰ ਸਹਿਯੋਗ ਕਰਨ ਨੂੰ ਤਿਆਰ ਹਾਂ, ਮੈਂ ਪੁਲਿਸ ਨੇ ਅੱਜ ਦਸਤਕ ਵੀ ਦਿੱਤੀ ਉਹਨਾਂ ਦੇ ਕੋਲ।
ਦਿੱਤੀ ਦਸਤਕ, ਪਰ ਉਹਨਾਂ ਨੇ ਕੋਈ ਸਹਿਯੋਗ ਨਹੀਂ ਦਿੱਤਾ। ਉਹ ਕਹਿੰਦੇ ਜੀ ਮੈਂ ਆਪਦੇ ਸੋਰਸਸ ਰਿਵੀਲ ਨਹੀਂ ਕਰ ਸਕਦਾ। ਸੋ ਉਹਨੂੰ ਜੇ ਬਿਆਨ ਦਿੱਤਾ ਆ, ਉਹਨਾਂ ਕੋਲ ਪੁਖਤਾ ਸਬੂਤ ਨੇ, ਤੇ ਉਹਦੇ ਨਾਲ ਸੰਬੰਧਿਤ ਜਿਹੜੀ ਆ ਉਹ ਜਾਣਕਾਰੀ ਵੀ ਪੁਲਿਸ ਨਾਲ ਸਾਂਝੀ ਕਰਨੀ ਚਾਹੀਦੀ ਹੈ ਨਾ।
ਧੰਨਵਾਦ।
Thank you ਜੀ।